ਸੋ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਅਸੀਂ ਸਾਰਿਆਂ ਨੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਦਿਆਂ ਉਹਨਾਂ ਦੀ ਸ਼ਹੀਦੀ ਨੂੰ ਤੱਤੀ ਤਵੀ ਤੇ ਬੈਠ ਕੇ ਜੋ ਉਹਨਾਂ ਨੇ ਸਾਡੇ ਲਈ ਬਲੀਦਾਨ ਦਿੱਤੇ, ਉਸ ਲਈ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਲਈ ਅੱਜ ਸਭ ਬੱਚਿਆਂ ਨੇ ਤੇ ਅਸੀਂ ਮਿਲ ਕੇ ਛਬੀਲ ਤੇ ਬਾਬਾ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਛਬੀਲਾਂ ਦੀ ਸੇਵਾ ਕੀਤੀ ਗਈ, ਜਿਸ ਸਾਰੇ ਬੱਚਿਆਂ ਨੇ ਪੂਰਾ ਸਹਿਯੋਗ ਦਿੱਤਾ।
ਪੌੜੀ ਚੁੱਕ ਦੋ ਸਾਈਡ ਤੋਂ।
ਅਸੀਂ ਰਲ ਕੇ ਸਭ ਨੇ ਸੇਵਾ ਕੀਤੀ, ਬਾਬਾ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਸਾਨੂੰ ਇਸ ਯੋਗ ਕੀਤਾ ਕਿ ਅਸੀਂ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਲੋਕਾਂ ਲਈ ਠੰਡੇ ਜਲ ਛਕਾਈਏ, ਛਬੀਲਾਂ ਦੀ ਸੇਵਾ ਕਰੀਏ। ਸੋ ਬੱਚਿਆਂ ਨੇ ਬਹੁਤ ਹੀ ਤਨੋਂ ਮਨੋਂ ਬਾਬਾ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਛਬੀਲਾਂ ਦੇ ਲੰਗਰ ਲਾਏ। ਇਹ ਸਾਡਾ ਛੋਟਾ ਸਾਹਿਬਜ਼ਾਦਾ ਜੋ ਕਿ ਸੇਵਾ ਕਰ ਰਿਹਾ ਸੀ ਔਰ ਜਿਸ ਨੇ ਬਹੁਤ ਸੇਵਾ ਕੀਤੀ। ਸੋ ਬਾਬਾ ਜੀ ਦੇ ਇਸ ਛਬੀਲਾਂ ਦੇ ਲੰਗਰ ਵਿੱਚ ਸਭ ਨੇ ਆਪੋ ਆਪਣੀਆਂ ਹਾਜ਼ਰੀਆਂ ਲਾਈਆਂ ਤੇ ਤਨੋਂ ਮਨੋਂ ਸੇਵਾ ਕੀਤੀ ਤੇ ਉਸ ਦੇ ਨਾਲ ਹੀ ਫਿਰ ਅਸੀਂ ਬਾਬਾ ਜੀ ਨੂੰ ਬੁਲਾਇਆ ਤੇ ਅਰਦਾਸ ਕਰਵਾਈ ਗਈ ਤੇ ਅਰਦਾਸ ਕਰਵਾਉਣ ਤੋਂ ਬਾਅਦ ਕਿ ਭੋਗ ਲੱਗਣ ਤੋਂ ਬਾਅਦ ਅਸੀਂ ਛਬੀਲ ਦਾ ਜੋ ਲੰਗਰ ਹੈ ਜਲ ਦਾ, ਜੋ ਛਬੀਲਾਂ ਦੀ ਸੇਵਾ ਉਹ ਸ਼ੁਰੂ ਕਰ ਸਕੀਏ। ਸੋ ਅਰਦਾਸ ਤੋਂ ਬਾਅਦ ਸਭ ਬੱਚੇ ਜੋ ਸੇਵਾ ਕਰ ਰਹੇ ਸਨ, ਉਹਨਾਂ ਨੂੰ ਬਾਬਾ ਜੀ ਦੁਆਰਾ ਸਰੋਪੇ ਪਾਏ ਗਏ। ਸੋ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸਭ ਬੱਚਿਆਂ ਨੇ ਤਨੋਂ ਮਨੋਂ ਸੇਵਾ ਕੀਤੀ ਤੇ ਬੱਚਿਆਂ ਨੂੰ ਬਾਬਾ ਜੀ ਵੱਲੋਂ ਸਰੋਪੇ ਦਿੱਤੇ ਗਏ ਤੇ ਬੱਚਿਆਂ ਨੇ ਬਹੁਤ ਹੀ ਤਨੋਂ ਮਨੋਂ ਸੇਵਾ ਕੀਤੀ ਤੇ ਛਬੀਲਾਂ ਦੇ ਲੰਗਰ ਵਿੱਚ ਪੂਰਾ ਯੋਗਦਾਨ ਦਿੱਤਾ, ਸੇਵਾ ਕੀਤੀ ਤੇ ਬਾਬਾ ਜੀ ਨੂੰ ਯਾਦ ਕਰਦਿਆਂ ਪੂਰਾ ਦਿਨ ਬੱਚਿਆਂ ਨੇ ਛਬੀਲਾਂ ਦੇ ਲੰਗਰ ਵਿੱਚ ਹਾਜ਼ਰੀਆਂ ਲਾਈਆਂ, ਸੇਵਾ ਕੀਤੀਆਂ ਤੇ ਬੱਚਿਆਂ ਨੂੰ ਸਰੋਪੇ ਪਾਉਣ ਤੋਂ ਬਾਅਦ ਇਹ ਸਾਡੇ ਛੋਟੇ ਸਾਹਿਬਜ਼ਾਦਾ ਜੀ ਨੂੰ ਵੀ ਸਰੋਪਾ ਪਿਆ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਆਪਣੇ ਗੁਰੂਆਂ ਨੂੰ ਯਾਦ ਕਰਕੇ ਉਹਨਾਂ ਲਈ ਕੋਈ ਉਪਰਾਲਾ ਕਰਦੇ ਹਾਂ। ਤੇ ਫਿਰ ਜੈਕਾਰਾ ਛੱਡਿਆ ਗਿਆ ਤੇ ਫਿਰ ਛਬੀਲਾਂ ਦੇ ਲੰਗਰ ਦੀ ਜੋ ਸੇਵਾ ਸੀ ਉਹ ਸ਼ੁਰੂ ਕੀਤੀ ਗਈ। ਬੱਚਿਆਂ ਨੇ ਤਿਆਰੀ ਕੀਤੀ ਤੇ ਛਬੀਲਾਂ ਦੇ ਲੰਗਰ ਸ਼ੁਰੂ ਕੀਤੇ ਗਏ। ਸੋ ਬਾਬਾ ਜੀ ਦੀ ਕਿਰਪਾ ਨਾਲ ਛਬੀਲਾਂ ਦਾ ਲੰਗਰ ਬਹੁਤ ਟਾਈਮ ਤੱਕ ਚੱਲਿਆ, ਉਹਨਾਂ ਦੀ ਕਿਰਪਾ ਨਾਲ ਪੂਰੀਆਂ ਬਰਕਤਾਂ ਲੱਗੀਆਂ ਰਹੀਆਂ। ਸੋ ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੋ ਉਸ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਛਬੀਲਾਂ ਦੀ ਲੰਗਰ ਦੀ ਜੋ ਸੇਵਾ ਸ਼ੁਰੂ ਕੀਤੀ ਤੇ।
ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ। ਰਾਮ ਨਾਮ ਧਨ ਸੰਤਿਆ, ਸਭ ਪੂੰਜੀ ਰਾਸ।
ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ।
ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਨਾ ਮੈਂ ਖਤਮ ਕਰਤਾ, ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ, ਜਿਹੜਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਆਹ ਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਔਰੰਗਜ਼ੇਬ ਨੂੰ ਸ਼ਬਦ ਆਖੇ, ਉਹਨਾਂ ਦਾ ਜ਼ਿਕਰ ਤੁਹਾਡੇ ਸਾਹਮਣੇ ਸਕੇ ਭਰਾਵਾਂ ਦੀ ਜੋੜੀ ਇੰਜ ਬਿਆਨ ਕਰ ਰਹੀ ਹੋਈ।
ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫੁਰੇ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ।
ਸੋ ਤਨੋਂ ਮਨੋਂ ਹੋਈ ਸਭ ਦੀ ਸੇਵਾ ਨੂੰ ਪ੍ਰਵਾਨ ਕਰਨਾ ਤੇ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।